ਜੀ, ਸਵਾਗਤ ਹੈ ਜੀ Singh Sabha ਦੇ ਜਿਹੜਾ YouTube channel, Facebook page ਤੇ ਜਿਹੜਾ Twitter account ਦੇ ਉੱਪਰ, X ਦੇ ਅਕਾਊਂਟ ਦੇ ਉੱਪਰ। ਅਸੀਂ ਜਿਹੜੀ ਤੁਹਾਡੇ ਨਾਲ ਜਿਹੜੀ ਆਪਾਂ ਸਾਰੀ ਜਿੰਨੇ ਜਿੰਨੇ ਵੀ ਇਹ ਇਹ ਮੌਜੂਦਾ ਹਾਲਾਤ ਤੁਹਾਡੇ ਨਾਲ ਅੱਜ ਦੇ ਹੁਣ ਦੇ, ਆਪਾਂ ਅੱਜ ਹੈਗੇ ਜੀ ਤਿੰਨ ਤਰੀਕ, ਤਿੰਨ ਸਤੰਬਰ ਦੇ ਜਿਹੜੇ ਹਾਲਾਤ ਹੈਗੇ ਆ, ਇਹ ਆਪਾਂ ਅੱਜ ਡੇਰਾ ਬਾਬਾ ਨਾਨਕ ਸਾਈਡ ਉੱਥੇ ਖੜੇ ਹੋਏ ਆ ਜੀ। ਤੇ ਆਪਾਂ ਇੱਥੇ ਸਾਰੀ ਪਹਿਲਾਂ ਸੱਜਣਾ ਨਾਲ ਗੱਲਬਾਤ ਵੀ ਕਰਾਂਗੇ। ਪਹਿਲਾਂ ਆਹ ਦੇਖ ਲਓ ਮਾੜਾ ਜਿਹਾ ਆਸੇ-ਪਾਸੇ, ਮਾੜਾ ਜਿਹਾ ਇੱਧਰਲੀ ਪਾਸੇ ਦਿਖਾ ਦੇ ਯਾਰ, ਆਹ ਸਾਰਾ ਸਾਰਾ ਇੱਧਰਲੇ ਬੰਨੇ ਦਿਖਾ ਦਿਓ। ਇਹ ਸਾਹਮਣੇ ਪੂਰਾ ਪਾਣੀ, ਇਹ ਨਹਿਰ ਆ, ਨਹਿਰ ਉੱਤੋਂ ਦੀ ਵਗ ਰਹੀ ਆ ਸਾਰੀ ਦੀ ਸਾਰੀ, ਹੈ ਨਾ। ਗੇਟ ਖੁੱਲੇ ਆ, ਓਪਨ ਆ, ਉੱਤੋਂ ਦੀ ਵਗ ਰਹੀ ਆ। ਤੇ ਆਪਾਂ ਇੱਥੋਂ ਇੱਥੋਂ ਦੇ ਜਿਹੜੇ ਸੱਜਣ ਜਿਹੜੇ ਸਾਡੇ ਨਾਲ ਇੱਥੇ ਜੁੜੇ ਹੋਏ ਆ। ਬਾਪੂ ਜੀ ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਇੱਧਰ ਨੂੰ ਬਾਪੂ ਜੀ, ਜਿਹੜਾ ਸਭ ਤੋਂ ਪਹਿਲਾਂ ਤਾਂ ਇਹ ਪਿੰਡ ਦਾ ਨਾਮ ਦੱਸ ਦਿਓ ਵੀ ਇਹ ਪਿੰਡ ਦਾ ਨਾਮ ਕੀ ਆ?
ਪਿੰਡ ਦਾ ਨਾਮ ਰਤਾ ਜੀ।
ਪਿੰਡ ਦਾ ਨਾਮ ਰੱਤਾ।
ਹਾਂਜੀ।
ਤੇ ਬਾਪੂ ਜੀ ਕਿੰਨੇ ਕਿੰਨੇ ਦਿਨ ਹੋ ਗਏ ਇਹਨੂੰ ਇਹਨੂੰ ਫੜ ਲਓ,
ਇਹ ਸਤਾਈ ਤਰੀਕ ਦਾ ਡੁੱਬਾ ਜੀ।
ਕਿੰਨੇ ਦਿਨ ਹੋ ਗਏ? ਸਤਾਈ ਤਰੀਕ ਦਾ।
ਹਾਂਜੀ, ਸਤਾਈ ਤਰੀਕ ਦਾ ਇਦਾਂ ਹੀ ਹੈ।
ਤੇ ਆ ਆ ਨਹਿਰ ਆ,
ਇਹ ਵੀ ਨਹਿਰ ਹੈ, ਆ ਵੀ ਨਹਿਰ ਹੈ ਜੀ।
ਇਹ ਵੱਡੀ ਨਹਿਰ ਆ।
ਹਾਂਜੀ, ਆ ਵੱਡੀ ਆ।
ਅੱਛਾ, ਇੱਥੋਂ ਰਾਵੀ ਕਿੰਨੀ ਦੂਰ ਪੈ ਜਾਂਦਾ?
ਇੱਥੋਂ ਅੱਠ ਦਸ ਕਿਲੋਮੀਟਰ ਹੋਣੀ ਹੈ।
ਅੱਠ ਦਸ ਕਿਲੋਮੀਟਰ,
ਅੱਛਾ, ਰਾਵੀ ਇੱਥੋਂ ਅੱਠ ਦਸ ਕਿਲੋਮੀਟਰ ਆ।
ਹਾਂਜੀ
ਦਸ ਕਿਲੋਮੀਟਰ। ਹਾਂਜੀ,
ਅੱਛਾ, ਦਸ ਕਿਲੋਮੀਟਰ ਦਾ ਏਰੀਆ ਏਰੀਆ ਪੂਰਾ ਇਹ ਜਿਹੜਾ ਲਗਭਗ ਦਸ ਤੋਂ ਪੰਦਰਾਂ ਕਿਲੋਮੀਟਰ ਦਾ ਏਰੀਆ ਪੂਰੀ ਮਾਰ ਹੇਠ
ਹਾਂਜੀ, ਆ
ਡੁੱਬਿਆ ਪਿਆ,
ਆ, ਡੁੱਬਿਆ ਪਿਆ।
ਦਸ ਪੰਦਰਾਂ ਕਿਲੋਮੀਟਰ ਲਾ ਲਓ ਜੀ।
ਡੁੱਬਿਆ ਪਿਆ। ਹਾਂਜੀ,
ਹਾਂ ਬਾਪੂ ਜੀ, ਫਿਰ ਇਹਦਾ ਇਹਦੀ ਕੋਈ ਰੋਕਥਾਮ ਦਾ ਕੋਈ ਲੋਕਾਂ ਦੁਆਰਾ ਕੋਈ ਹੋ ਰਿਹਾ?
ਹਾਂ, ਲੋਕ ਕੀ ਕੀ ਕਰ ਸਕਦੇ ਪਾਣੀ ਜਿਹੜੇ ਘਟੇ ਨਾ, ਲੋਕ ਕੀ ਕਰ ਸਕਦੇ, ਕਿੱਧਰ ਜਾ ਸਕਦੇ?
ਕੋਈ ਹੱਲ ਨਹੀਂ ਆ, ਮਤਲਬ ਹਜੇ ਹਜੇ ਤੱਕ ਕੋਈ ਹੱਲ ਨਹੀਂ ਆ।
ਕੋਈ ਹੱਲ ਨਹੀਂ ਹੈ, ਕੋਈ ਹੱਲ ਨਹੀਂ ਆਇਆ ਤੱਕ।
ਹਜੇ ਹੱਲ ਨਹੀਂ ਹੋ ਸਕਦਾ। ਪਿੱਛੇ ਦਰਿਆ ਦਾ ਟੁੱਟਾ ਬੰਨ, ਨਹੀਂ ਕਾਰਵਾਈ ਪੈਣ ਦੀ ਕੋਈ।
ਅੱਛਾ
ਹਾਂਜੀ,
ਹਾਂਜੀ,
ਬਾਪੂ ਜੀ, ਜਿਹੜੀਆਂ ਕਿਉਂਕਿ ਪਾਣੀ ਕਿੰਨਾ ਕੁ ਉੱਚਾ ਹੋ ਕੇ ਚੱਲਦਾ ਰਿਹਾ ਜੀ
ਪਾਣੀ ਇਹ ਅੱਠ ਨੌ ਫੁੱਟ ਕਰਕੇ ਚੱਲਿਆ।
ਇਦੋਂ?
ਇੰਨਾ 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 ਡਾਊਨ ਹੋ ਗਿਆ।
ਹਾਂ ਹੈ ਨਾ, ਨਾ ਹੁਣ ਵੀ ਆ, ਉਹ ਅੱਗੇ ਜਾ ਕੇ ਦੇਖੋ, ਇੱਥੇ ਨੀਗਾ।
ਹਾਂ ਹਾਂ, ਨਹੀਂ ਨਹੀਂ, ਚਲੋ ਇੱਥੋਂ ਇੰਨਾ ਆ, ਅੱਠ ਨੌ ਕਿਲੋਮੀਟਰ ਦੀ ਉਚਾਈ ਤੇ ਪਾਣੀ ਚੱਲ ਰਿਹਾ ਜੀ, ਚੱਲਦਾ ਰਿਹਾ ਪਹਿਲਾਂ ਤੇ ਹੁਣ ਡਾਊਨ ਹੋ ਗਿਆ
ਹਾਂ,
ਅੱਛਾ, ਲਗਭਗ ਅੱਠ ਨੌ
ਥੋੜਾ।
ਉਹ ਹੁਣ ਡਾਊਨ ਹੈ ਅੱਜ
ਨੌ ਫੁੱਟ ਦੀ ਜਿਹੜੀ ਉਸ ਤੇ ਚੱਲਦਾ ਰਿਹਾ ਆ।
ਅੱਛਾ, ਹਾਂ ਹਾਂ ਹਾਂ,
ਅੱਠ ਨੌ ਕਿਲੋਮੀਟਰ ਅਹ, ਫੁੱਟ ਚੱਲਿਆ ਪਾਣੀ।
ਅੱਛਾ ਬਾਪੂ ਜੀ, ਫਿਰ ਇੱਥੇ ਜਿਹੜਾ ਜਿੰਨੀ ਇਹ ਉਹ ਪਈ ਆ, ਜਿੰਨਾ ਵੀ ਮੰਨ ਕੇ ਚਲੋ ਹੁਣ ਜਿਵੇਂ ਜਿਵੇਂ ਪਾਣੀ ਨੀਵਾਂ ਹੋਣਾ ਵਾ,
ਹਾਂਜੀ।
ਹਾਂ,
ਤੇ ਇਹਦੇ ਨਾਲ ਜਿਹੜੀਆਂ ਕੋਈ ਅਹ ਬਿਮਾਰੀਆਂ ਵਗੈਰਾ ਦੇ ਵੀ ਖਦਸ਼ੇ ਹੈਗੇ ਆ, ਹੈਨਾ?
ਉਹ ਬਿਮਾਰੀਆਂ ਤਾਂ ਹੋਣੀਆਂ ਹੋਣੀਆਂ।
ਫਸਲ ਤਾਂ ਤਬਾਹ ਆ, ਦੇਖੋ ਫਸਲ ਦਾ ਤਾਂ ਇਹ
ਬਿਮਾਰੀਆਂ ਤੇ ਪਾਣੀ
ਫਸਲ ਦਾ ਇੱਕ ਇੱਕ ਪਰਸੈਂਟ ਵੀ ਨਹੀਂ ਬਚ ਸਕਦੀ।
ਸਾਹਮਣੇ ਆ। ਹਾਂ, ਫਸਲ ਤਾਂ ਤਬਾਹ ਆ।
ਪਾਣੀ ਚੋਂ ਸਮੈਲ ਆ ਰਹੀ ਹੈ ਜੀ, ਵੇਖੋ।
ਹਾਂ, ਅਸੀਂ ਆ ਪਿੱਛੇ ਜਿਹੜਾ ਉਹਦੀ ਵੀ ਕਵਰੇਜ ਕਰਕੇ ਆਏ, ਪਿੱਛੇ ਉਹ ਨਾਲਾ ਟੁੱਟਾ ਆ
ਹਾਂਜੀ ਹਾਂਜੀ, ਹਾਂ,
ਹਾਂਜੀ,
ਤੇ ਉਹ ਲਗਭਗ ਉੱਥੋਂ ਦੀ ਜਗ੍ਹਾ ਹੈ ਤੇ ਪਰ ਉਹ ਪ੍ਰਸ਼ਾਸਨ ਨੇ ਅਜੇ ਤੱਕ ਪੂਰ ਨਹੀਂ ਰਿਹਾ ਉਹਨੂੰ।
ਹਾਂ ਹਾਂ, ਨਾ
ਨਹੀਂ ਨਹੀਂ, ਪੂਰੇ ਉਹ ਸੜਕ ਟੁੱਟੀ ਹੈ ਉਹਦੇ ਪਰਲੀ ਪੁੜਾਲੀ ਵੀ ਜਾਣ ਡਈ ਆ,
ਉਹ ਸਾਹਮਣੇ ਉਧਰਲੇ ਪਾਸੋਂ ਨਾਲਾ ਟੁੱਟਾ ਹੋਇਆ
ਹਾਂਜੀ,
ਪੁੜਾਲੀ ਵੀ ਜਾਣ ਡਈ,
ਤੇ ਉੱਥੋਂ ਦੀ ਪਾਣੀ ਏਦਾਂ ਜਾ ਰਿਹਾ, ਸਾਰੇ ਘਰਾਂ 'ਚ ਵੜ ਰਿਹਾ ਤੇ ਪ੍ਰਸ਼ਾਸਨ ਨੇ ਅਜੇ ਤੱਕ ਉੱਥੇ ਕੋਈ ਕਾਰਵਾਈ ਨਹੀਂ ਪਾਈ ਆਪਣੀ,
ਕਾਰਵਾਈ ਨਹੀਂ ਪੈਣ ਡਈ।
ਨਾ ਜੀ, ਕੋਈ ਨਹੀਂ ਪਾਉਂਦਾ, ਕੋਈ ਪੁੱਛਦਾ ਹੀ ਆਣ ਕਿਸੇ ਪ੍ਰਸ਼ਾਸਨ ਤੇ।
ਕੋਈ ਕਾਰਵਾਈ ਨਹੀਂ ਪੈ ਰਹੀ। ਹੂੰ ਤੇ ਬਾਪੂ ਜੀ ਕੋਈ ਮੈਡੀਸਨ ਵਗੈਰਾ ਦੇ ਕੈਂਪ ਲੱਗੇ ਹੋਏ ਆ?
ਉਹ ਇੱਥੇ ਟਾਹਲੀ ਸਾਹਿਬ ਇੱਕ ਲੱਗਾ ਅੱਜ,
ਟਾਹਲੀ ਸਾਹਿਬ ਲੱਗਾ ਜੇ।
ਇੱਥੇ ਲੱਗਾ ਹੋਇਆ। ਕਹਿਣ ਦਾ ਮਤਲਬ ਇਹ ਤਾਂ ਸ਼ੁਰੂਆਤ ਹੈ ਹਜੇ ਇੱਥੋਂ ਤਾਂ,
ਹਾਂਜੀ ਹਾਂਜੀ, ਸ਼ੁਰੂਆਤ ਹੋਈ ਆ।
ਆਹ ਸ਼ੁਰੂਆਤ ਹੀ ਹੋਈ ਆ।
ਹਾਂਜੀ,
ਇਦੋਂ ਗਾਂਹ ਅਗਲੇ ਪਾਸੇ ਜਾ ਕੇ।
ਹਾਂਜੀ
ਬਾਕੀ ਤੁਸੀਂ ਪਬਲਿਕ ਦੀ।
ਕੇਅਰ ਕਰੋ ਆਪਣੇ ਤੌਰ ਤੇ ਤੇ ਵਧੀਆ ਹੋ ਜੂ।
ਕਿਉਂਕਿ Singh Sabha ਵੱਲੋਂ ਹੀ ਜਿੰਨੀ ਕੁ ਸਾਡੀ ਅਪਰੋਚ ਆ, ਅਸੀਂ
ਅੱਛਾ
ਠੀਕ ਹੈ ਜੀ।
ਆਉਣ ਵਾਲੇ ਦਿਨਾਂ ਦੇ ਵਿੱਚ ਇੱਕ ਦੋ ਦਿਨਾਂ ਦੇ ਵਿੱਚ ਤੱਕ ਹੀ ਅਸੀਂ ਜਿਹੜੀ
ਅੱਛਾ।
ਹਾਂਜੀ ਹਾਂਜੀ।
ਜਿਹੜੀ ਮੈਡੀਸਨ ਵਗੈਰਾ ਸਾਡੇ ਭਰਾਵਾਂ ਦੇ, Singh Sabha ਦੇ ਜਿੰਨੇ ਵੀ ਸਾਥੀ ਹੈਗੇ ਆ,
ਹਾਂਜੀ।
ਹਾਂਜੀ।
ਉਹਨਾਂ ਦੇ ਸਹਿਯੋਗ ਦੇ ਨਾਲ ਜਿਹੜੀ ਲਗਭਗ ਇੱਕ ਹਜ਼ਾਰ ਕਿੱਟ ਜਿਹੜੀ ਵਧੀਆ ਤਰੀਕੇ ਦੇ ਨਾਲ ਬਣਾ ਕੇ
ਅੱਛਾ।
ਠੀਕ ਹੈ।
ਉਹ ਅਸੀਂ ਲੈ ਕੇ ਆ ਰਹੇ ਹਾਂ।
ਅੱਛਾ ਜੀ।
ਠੀਕ ਹੈ।
ਤੇ ਅਸੀਂ ਸਾਡਾ ਇਹੀ ਸੀਗਾ ਮਕਸਦ ਅੱਜ ਵੀ ਦੇਖਣ ਦਾ ਵੀ ਸਾਡਾ ਵੀ ਉਸ ਏਰੀਏ ਦੇ ਵਿੱਚ ਜਾ ਕੇ ਇੱਕ ਵਾਰੀ ਕਵਰੇਜ ਕੀਤੀ ਜਾਵੇ। ਸੋ ਸਾਥੀਆਂ ਨੂੰ ਸਭ ਤੋਂ ਪਹਿਲਾਂ ਤਾਂ ਇਹ ਬੇਨਤੀ ਆ ਕਿ ਜਿਹੜਾ ਆ ਏਰੀਆ ਪੂਰੇ ਦਾ ਪੂਰਾ ਇਧਰਲੇ ਪਾਸੇ ਤੁਸੀਂ ਦੇਖ ਸਕਦੇ ਆ ਕਿ ਪੂਰੇ ਦਾ ਪੂਰਾ ਏਰੀਆ ਇਹ ਡੁੱਬਿਆ ਹੋਇਆ ਆ ਤੇ ਇੱਥੇ
ਉਹ ਵੇਖੋ ਟੈਰਰਿਸਟ।
ਬਿਲਕੁਲ ਬਾਅਦ।
ਇੱਥੇ ਕੋਈ ਕੋਈ ਵੀ ਹੱਲ ਨਹੀਂ ਆ। ਤੇ ਬਕਾਇਦਾ ਪ੍ਰੋਪਰ ਤਰੀਕੇ ਦੇ ਨਾਲ ਸੜਕਾਂ ਵਗੈਰਾ, ਨਹਿਰ ਵਗੈਰਾ, ਆ ਨਹਿਰ ਆ ਤੇ ਇਧਰਲੇ ਪਰਲੇ ਬੰਨੇ ਆ ਨਹਿਰ ਦਾ ਪੁਲ ਆ ਤੇ ਉਧਰਲੇ ਬੰਨੇ ਉਹ ਵੀ ਸਾਰੀ ਨਹਿਰ ਆ ਤੇ ਸਾਰਾ ਕੁਝ ਇੱਕ ਹੋਇਆ ਫਿਰਦਾ, ਉੱਤੋਂ ਦੀ
ਹਾਂਜੀ।
ਉਹ ਰਾਵੀ ਦਾ ਪਾਣੀ ਆ ਰਿਹਾ ਜੇ, ਰਾਵੀ ਦਾ
ਹੋਇਆ ਫਿਰਦਾ ਆ।
ਹਾਂ, ਸਾਰਾ ਰਾਵੀ ਦਾ ਪਾਣੀ ਹੈ।
ਅੱਛਾ, ਆਹ ਰਾਵੀ ਦਾ ਪਾਣੀ ਆ ਰਿਹਾ,
ਰਾਵੀ ਦਾ ਪਾਣੀ ਦਰਿਆ ਦਾ।
ਇਹ ਸਾਰਾ ਰਾਵੀ ਦਾ ਪਾਣੀ ਦੋ ਬਣੀ ਹੈ।
ਇਹ ਆ ਰਾਵੀ ਦਾ ਪਾਣੀ ਉੱਤੋਂ ਦੀ ਜਿਹੜਾ ਜਿਹੜਾ ਚੜਿਆ ਹੋਇਆ ਆ।
ਹਾਂਜੀ।
ਸੋ ਬੇਨਤੀ ਆ ਪ੍ਰਸ਼ਾਸਨ ਨੂੰ ਵੀ, ਤੇ ਚਲੋ ਠੀਕ ਆ, ਹੁਣ ਤਾਂ ਜੋ ਕੁਝ ਹੋਣਾ ਸੀ ਉਹ ਹੋ ਚੁੱਕਿਆ ਆ ਤੇ ਉਹ ਅੱਗੇ ਵਾਸਤੇ ਸੁਧਾਰ ਹੋਣ ਦੀ ਜ਼ਰੂਰਤ ਆ।
ਉਹ ਹੋ ਗਿਆ, ਉਹ ਅੱਗੇ ਵਾਸਤੇ ਸੁਧਾਰ ਹੋ ਜੇ ਕੋਈ।
ਤੇ ਸਾਨੂੰ ਸਭ ਤੋਂ ਪਹਿਲੀ ਗੱਲ ਤਾਂ ਇਹ ਦੇਖਣਾ ਪੈਣਾ ਵਾ ਕਿ ਨਿਕਾਸੀ ਦਾ ਜਿਹੜਾ ਪ੍ਰਬੰਧ ਆ, ਨਾ ਤਾਂ ਸਾਡੇ ਹਜੇ ਤੱਕ ਪਿੰਡਾਂ ਸ਼ਹਿਰਾਂ ਦੇ ਵਿੱਚ ਕੋਈ ਪ੍ਰੋਪਰ ਨਿਕਾਸੀ ਦਾ ਪ੍ਰਬੰਧ ਹੋਇਆ ਆ ਤੇ ਨਾ ਹੀ ਜਿਹੜਾ ਕੋਈ ਲੀਡਰ ਭਾਵੇਂ ਇੱਥੇ ਆ ਕੇ ਚੱਪਲਾਂ ਲਾਹ ਕੇ ਚਿੱਟੇ ਕੁੜਤੇ ਪਜਾਮੇ ਪਾ ਕੇ ਉਹ ਕੀ ਕਰਦੇ ਆ, ਵਿੱਚ ਵੜ ਜਾਂਦੇ, ਅਸੀਂ ਜੀ ਸੇਵਾ ਕਰ ਰਹੇ ਹਾਂ।
ਹਾਂ ਹਾਂ।
ਉਹਨਾਂ ਦਾ ਕੰਮ ਬਿਊਰੋਕ੍ਰੇਸੀ ਦਾ ਕੰਮ ਵਾਰੀਆਂ ਨੂੰ ਨਿਭਾਉਣਾ ਆ, ਆਪਣੀਆਂ ਜ਼ਿੰਮੇਵਾਰੀਆਂ ਉਹ ਨਿਭਾਉਣ ਤੇ ਜਿਹੜੇ ਜਿਹੜੇ ਪਿੱਛੋਂ ਜੋ ਜੋ ਅਣਗਹਿਲੀਆਂ ਹੋਈਆਂ ਤੇ ਉੱਥੋਂ ਕਰਨਾ ਚਾਹੀਦਾ ਆ। ਠੀਕ ਹੈ ਜੀ, ਬਹੁਤ ਸ਼ੁਕਰੀਆ, ਮਿਲਦੇ ਆ ਅਗਲੀ ਵੀਡੀਓ ਦੇ ਵਿੱਚ। Singh Sabha ਦੇ ਨਾਲ ਜੁੜੇ ਰਹੋ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ।